ਅਮ ਸ਼੍ਰੀ ਚਮਕੌਰ ਸਾਹਿਬ ਤੋਂ ਸਾਡੇ ਮਾਨਯੋਗ ਵਿਧਾਇਕ ਸਾਹਿਬ ਡਾਕਟਰ ਚਰਨਜੀਤ ਜੀ, ਰੋਪੜ ਦੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵਰਜੀਤ ਵਾਲੀਆ ਜੀ, ਸਾਡੇ ਯੰਗ ਆਈਏਐਸ ਆਫੀਸਰ ਚੰਦਰ ਜੋਤੀ ਜੀ, ਮੇਰੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬਾਨ ਪ੍ਰੇਮ ਮਿੱਤਲ ਜੀ, ਸਕੂਲ ਦੇ ਪ੍ਰਿੰਸੀਪਲ, ਸਾਰੇ ਸਟਾਫ, ਸਾਹਮਣੇ ਬੈਠੇ ਮੋਤਬਰ ਪਿੰਡਾਂ ਦੇ ਸਰਪੰਚ ਤੇ ਸਭ ਤੋਂ ਪਿਆਰੇ ਸਾਡੇ ਪਿਆਰੇ ਪਿਆਰੇ ਬੱਚੇ, ਉਹਨਾਂ ਦੇ ਮਾਤਾ ਪਿਤਾ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਤਿਉਹਾਰ ਦੀ ਸ਼ੁਰੂਆਤ ਹੋਈ ਹੈ। ਇਹ ਤਿਉਹਾਰ ਸਿੱਖਿਆ ਦਾ ਤਿਉਹਾਰ ਹੈ, ਇਹ ਤਿਉਹਾਰ ਵਿੱਦਿਆ ਦਾ ਤਿਉਹਾਰ ਤਿਉਹਾਰ ਹੈ। ਇਹ ਉਹ ਤਿਉਹਾਰ ਹੈ ਜਿਸ ਦੇ ਬਾਰੇ ਬਾਬੇ ਨਾਨਕ ਨੇ ਕਿਹਾ ਸੀ, "ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।" ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਤੇ ਡਾਕਟਰ ਸਾਹਿਬ, ਸਾਡੇ ਬਹੁਤ ਸਾਰੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਬਹੁਤ ਸਾਰੇ ਸਾਥੀ ਇਸ ਪੰਡਾਲ ਦੇ ਵਿੱਚ ਹੈ। ਅਸੀਂ ਤੁਹਾਡੇ ਜਿਹੜੇ ਬੱਚੇ ਬੈਠੇ ਆ, ਉਹਨਾਂ ਦੇ ਮਾਤਾ ਪਿਤਾ ਬੈਠੇ ਆ, ਟੀਚਰਸ ਬੈਠੇ ਆ, ਅਸੀਂ ਤੁਹਾਡੇ ਕੋਲ ਇੱਕ ਰਾਜਨੀਤਿਕ ਦਲ ਦੇ ਰੂਪ ਚ ਆਏ ਸੀ। ਅਸੀਂ ਤੁਹਾਨੂੰ ਆ ਕੇ ਕਿਹਾ ਸੀ ਕਿ ਅਗਰ ਸਰਕਾਰੀ ਸਕੂਲ ਠੀਕ ਕਰਨੇ ਹੈ ਤਾਂ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਓ। ਪਹਿਲੀ ਵਾਰੀ ਕਿਸੇ ਰਾਜਨੀਤਿਕ ਦਲ ਨੇ ਸਿੱਖਿਆ ਦੇ ਉੱਤੇ ਵੋਟ ਮੰਗੀ ਸੀ ਤੇ ਪੰਜਾਬ ਦੀ ਆਵਾਮ ਨੇ, ਪੰਜਾਬ ਦੇ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ। ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ, ਖਾਲਸੇ ਦੀ ਜਨਮ ਭੂਮੀ ਤੋਂ ਵਿਧਾਇਕ ਬਣਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਮੇਰੇ ਮੁੱਖ ਮੰਤਰੀ ਨੇ ਮੈਨੂੰ ਆਪਣੇ ਮੰਤਰੀ ਮੰਡਲ 'ਚ ਲਿਆ ਤੇ ਮੈਨੂੰ ਫਿਰ ਕਿਹਾ ਕਿ ਹੁਣ ਤੂੰ ਸਕੂਲ ਠੀਕ ਕਰ। ਦੋ ਹਜ਼ਾਰ ਬਾਈ ਦੇ ਵਿੱਚ ਜੋ ਵਿਰਾਸਤ ਸਕੂਲ ਮਿਲੇ, ਚਾਰ ਦੀਵਾਰੀ ਨਹੀਂ ਸੀ, ਕਲਾਸਰੂਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ, ਬਾਥਰੂਮ ਨਹੀਂ ਸੀ, ਸਿਕਿਉਰਿਟੀ ਗਾਰਡ, ਬਾਕੀ ਸਾਰੀ ਚੀਜ਼ਾਂ ਦਾ ਦੂਰ ਛੱਡ ਦਿਓ। ਅੱਜ ਤੁਹਾਡੇ ਸਾਹਮਣੇ ਖੜੇ ਹਾਂ। ਮੈਂ ਪਿੰਡ ਦੇ ਸਰਪੰਚ ਸਾਹਿਬ ਨੂੰ ਪੁੱਛਿਆ, ਇੱਥੇ ਹੋਣਗੇ ਪੰਡਾਲ 'ਚ, ਮੈਂ ਕਿਹਾ, "ਸਰਪੰਚ ਸਾਹਿਬ, ਮੀਡੀਆ ਵੀ ਆਇਆ ਹੈ, ਅਸੀਂ ਵੀ ਆਏ ਹਾਂ, ਪਰ ਸੱਚੀ ਦੱਸੋ, ਇਸ ਸਕੂਲ ਦੇ ਵਿੱਚ ਕੋਈ ਸੁਧਾਰ ਆਇਆ?" ਤੇ ਮੈਂ ਜਿਹੜੇ ਪਿੰਡ ਦੇ ਬੰਦੇ ਇੱਥੇ ਅਗਰ ਹੈ ਜਾਂ ਸਰਪੰਚ ਸਾਹਿਬ ਹੈ, ਮੈਂ ਤੁਹਾਨੂੰ ਪੁੱਛ ਰਿਹਾ, ਵਾਕਈ ਸੱਚੀ ਗੱਲ ਦੱਸਿਓ, ਕੀ ਸਕੂਲ ਦੇ ਵਿੱਚ ਕੋਈ ਸੁਧਾਰ ਆਇਆ ਹੈ? ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਇਹ ਨਹੀਂ ਆਇਆ? ਜਿਹੜੇ ਪਿੰਡ ਦੇ ਲੋਕ ਹੈ ਉਹ ਹੱਥ ਖੜਾ ਕਰਕੇ ਜਾਂ ਸਰਪੰਚ ਸਾਹਿਬ ਜਿੱਥੇ ਵੀ ਮੇਰੀ ਆਵਾਜ਼ ਸੁਣ ਰਹੇ, ਆਇਆ ਜੀ? ਬਹੁਤ ਧੰਨਵਾਦ ਤੁਹਾਡਾ। ਇਸ ਸਕੂਲ ਦੇ ਵਿੱਚ ਚਾਰ ਦੀਵਾਰੀ ਬਣੀ ਹੈ, ਕਲਾਸਰੂਮ ਬਣੇ ਆ, ਲੈਬਸ ਬਣੇ ਆ। ਤਰੇਹਠ ਲੱਖ ਰੁਪਏ ਦੇ ਲਗਭਗ, ਤਰੇਹਠ ਲੱਖ ਰੁਪਏ ਇਕੱਲਾ ਸਕੂਲ ਤੇ ਲੱਗਿਆ। ਐਦਾਂ ਹੀ ਪੂਰੇ ਪੰਜਾਬ ਦੇ ਵਿੱਚ ਆ ਮੇਰਾ ਅੱਜ ਚੌਥਾ ਉਦਘਾਟਨ ਹੈ। ਪੂਰੇ ਪੰਜਾਬ ਸਾਢੇ ਤਿੰਨ ਸੌ ਉਦਘਾਟਨ ਹੋ ਰਿਹਾ ਹੈ। ਮਾਨਯੋਗ ਮੁੱਖ ਮੰਤਰੀ ਜੀ ਨਵਾਂ ਸ਼ਹਿਰ ਦੇ ਵਿੱਚ ਇੱਕ ਸ਼ਾਨਦਾਰ ਸਕੂਲ ਦਾ ਉਦਘਾਟਨ ਕਰਕੇ ਆਏ।
ਅਸੀਂ ਤੁਸੀਂ ਵੀ ਸਕੂਲ ਦੇ ਬਾਹਰੋਂ ਲੰਘਦੇ ਹੋਏ ਦੇਖਦੇ ਹੋਵੋਗੇ, ਇਸ ਤੋਂ ਪਿਛਲੇ ਜਿਸ ਪਿੰਡ ਚੋਂ ਮੈਂ ਆਇਆ ਖਰੜ ਹਲਕੇ ਦੇ, ਉੱਥੇ ਵੀ ਚਾਰ ਦੀਵਾਰੀਆਂ, ਹੁਣ ਸਾਡੇ ਬੱਚੇ ਸੇਫ ਹੈ। ਨਵੇਂ ਲੈਬਸ ਕਹਿਣ ਨੂੰ ਸੀਨੀਅਰ ਸੈਕੰਡਰੀ ਸਕੂਲ ਸੀ, ਪਰ ਜੇ ਅਗਰ ਉੱਥੇ ਐਕਸਪੈਰੀਮੈਂਟ ਹੀ ਹੋਣਗੇ ਬੱਚੇ ਸਿੱਖਣਗੇ ਕੀ? ਅੱਜ ਇਸ ਸਕੂਲ ਦੇ ਵਿੱਚ science lab, physics lab, bio lab, chemistry lab, ਇੱਥੇ ਤੱਕ ਕਮਰਸ ਰੂਮ ਬਣਿਆ। ਹੁਣ ਬੱਚੇ ਪ੍ਰੈਕਟੀਕਲ ਕਰਨਗੇ, ਸਿੱਖਣਗੇ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ, ਇਹੀ ਕਰਨ ਆਏ ਸੀ ਤੇ ਉਹਨਾਂ ਨੂੰ ਤਕਲੀਫ ਹੈ। ਅੱਜ ਸਾਰੇ ਵੱਡੇ ਵੱਡੇ ਜਿਹੜੇ ਵਿਰੋਧੀ ਪਾਰਟੀਆਂ ਦੇ ਲੀਡਰ ਹੈ ਉਹ ਲੱਗੇ ਹੋਏ ਹੈ, ਕਹਿੰਦੇ ਜੀ ਕਿਉਂ ਕਰ ਰਹੇ ਜੀ? ਉਹਨਾਂ ਨੂੰ ਤਕਲੀਫ ਹੈ ਕਿ ਸਰਕਾਰੀ ਸਕੂਲਾਂ ਦੀ ਗੱਲ ਨਹੀਂ ਹੋਣੀ ਚਾਹੀਦੀ, ਸਰਕਾਰੀ ਸਕੂਲ ਤਾਂ ਸਿਰਫ ਨੈਗੇਟਿਵ ਖਬਰ ਚਲਾਉਣ ਲਈ ਹੈ ਕਿ ਹਾਂ ਸਰਕਾਰੀ ਸਕੂਲ 'ਚ ਟੀਚਰ ਹੈ ਨਹੀਂ, ਸਰਕਾਰੀ ਸਕੂਲ 'ਚ ਫਰਨੀਚਰ ਹੈ ਨਹੀਂ, ਸਰਕਾਰੀ ਸਕੂਲ 'ਚ ਚਾਰ ਦੀਵਾਰੀ ਹੈ ਨਹੀਂ, ਸਰਕਾਰੀ ਸਕੂਲ ਕਿਉਂ ਕਿਉਂ ਸਰਕਾਰੀ ਸਕੂਲਾਂ ਦੀ ਗੱਲ ਨਹੀਂ ਹੋਣੀ ਚਾਹੀਦੀ? ਕਹਿੰਦੇ ਜੀ ਅਸੀਂ ਅਸੀਂ ਮੈਂ ਆਪਣੇ ਟੀਚਰਸ ਨੂੰ ਕਿਹਾ, ਇਸ ਇੱਥੇ ਦੇ ਟੀਚਰਸ ਨੂੰ ਵੀ ਕਹੂੰਗਾ ਕਿ ਤੁਸੀਂ ਆਪਣੇ ਸਕੂਲ ਦੀਆਂ ਫੋਟੋ ਖਿੱਚ ਕੇ ਪਾਓ ਫੇਸਬੁੱਕ ਤੇ। ਕਿਉਂ ਨਹੀਂ ਪਾਉਣੀਆਂ ਚਾਹੀਦੀਆਂ? ਅਗਰ ਪ੍ਰਾਈਵੇਟ ਸਕੂਲ ਵਾਲੇ ਆਪਣੇ ਸਕੂਲਾਂ ਦੀ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਾ ਐਡ ਕਰਨ? ਜੇ ਲੈਬ ਬਣੀ ਹੈ ਤਾਂ ਪਾਓ, ਜੇ ਆ ਬਾਉਂਡਰੀ ਵਾਲ ਬਣੀ ਹੈ ਹੁਣ ਸੜਕ ਤੇ ਚਮਕਦੀ ਪਾਓ, ਪਤਾ ਲੱਗੇ ਜਿਹੜੇ ਗਰੀਬਾਂ ਦੇ ਬੱਚੇ ਉੱਥੇ ਪੜ੍ਹਦੇ ਆ ਉਹਨਾਂ ਨੂੰ ਵੀ ਸਕੂਨ ਆਵੇ ਨਾ ਸਾਡੇ ਬੱਚੇ ਸਹੀ ਹੱਥਾਂ 'ਚ ਹੈ, ਸਾਡੇ ਬੱਚੇ ਵਧੀਆ ਸਕੂਲ 'ਚ ਹੈ, ਉਹ ਵੀ ਆਪਣੇ ਸੁਪਨੇ ਦੇਖ ਸਕਣ। ਕੀ ਗਰੀਬਾਂ ਦੇ ਬੱਚੇ ਵਕੀਲ, ਕੀ ਗਰੀਬਾਂ ਦੇ ਬੱਚੇ ਡੀਸੀ, ਕੀ ਗਰੀਬਾਂ ਦੇ ਬੱਚੇ ਆਈਪੀਐਸ ਨਹੀਂ ਬਣ ਸਕਦੇ? ਸਿਰਫ ਤੁਸੀਂ ਠੇਕਾ ਲਿਆ। ਆਪਣੇ ਤੁਹਾਡੇ ਜਵਾਕ ਤੁਹਾਡੇ ਮਹਿੰਗੇ ਮਹਿੰਗੇ ਸਕੂਲਾਂ 'ਚ, ਵਿਧਾਨ ਸਭਾ 'ਚ ਇੱਕ MLA ਖੜਾ ਹੋ ਕੇ ਮੈਨੂੰ ਕਹਿੰਦਾ ਜਿੰਨੇ ਸੀਨੀਅਰ ਸੈਕੰਡਰੀ ਸਕੂਲ ਹੈ ਇਸ ਪਿੰਡ ਤੋਂ ਵੀ ਮੈਂ ਆਸ-ਪਾਸ ਦੇ ਕਹੂੰਗਾ ਪੰਜ ਸੌ ਬੱਚੇ ਕਰ ਦਿਓ, ਇੱਥੇ ਵੀ ਸਿਕਿਉਰਿਟੀ ਗਾਰਡ ਆ ਜਾਊਗਾ। ਅਸੀਂ ਸਿਕਿਉਰਿਟੀ ਗਾਰਡ ਦੇਤੇ। ਕਹਿੰਦੇ ਦੇਖੋ ਜੀ ਇਹ ਜੀ ਸਰਕਾਰੀ ਸਕੂਲਾਂ ਸਿਕਿਉਰਿਟੀ ਗਾਰਡ ਦੇਣੇ ਸ਼ੁਰੂ ਕਰਤੇ। ਮੈਂ ਕਿਹਾ ਕਿਉਂ, ਕੀ ਤਕਲੀਫ ਹੈ ਜਨਾਬ? ਤੁਸੀਂ ਜ਼ਰਾ ਦੱਸਿਓ ਕਿਹੜੇ ਸਕੂਲ ਤੁਹਾਡੇ ਬੱਚੇ ਪੜ੍ਹਦੇ ਆ? ਹਰ ਮਾਤਾ ਪਿਤਾ, ਚਾਹੇ ਉਹ ਰਿਕਸ਼ੇ ਵਾਲਾ ਹੈ, ਚਾਹੇ ਉਹ ਫੈਕਟਰੀ ਦਾ ਮਾਲਕ ਹੈ, ਉਹ ਉਹਨੂੰ ਬੱਚੇ ਨਾਲ ਉਨਾ ਹੀ ਪਿਆਰ ਹੈ। ਜੇ ਤੁਹਾਡੇ ਕੋਲ ਚਾਰ ਪੈਸੇ ਵੱਧ ਹੈ, ਕਿਸ ਚੀਜ਼ ਦਾ ਹੰਕਾਰ ਹੈ? ਕਿ ਗਰੀਬ ਦੀ ਬੱਚੀ ਸੁਰੱਖਿਅਤ ਨਹੀਂ ਹੋ ਸਕਦੀ? ਕਿ ਗਰੀਬ ਦੀ ਬੱਚੀ ਨੂੰ ਸੁਰੱਖਿਆ ਦਾ ਹੱਥ ਹੱਕ ਨਹੀਂ? ਉਹਨਾਂ ਬੱਚਿਆਂ ਨੂੰ ਹੱਕ ਦਿੱਤਾ ਜੀ। ਆਪਣੇ ਬੱਚਿਆਂ ਨੂੰ ਮੈਂ ਇਸਰੋ, ਆਈਆਈਟੀ, ਆਈਆਈਐਮ, ਮੈਨੂੰ ਇਹ ਕਿ ਜੋ ਸੁਪਨਾ ਹੈ ਸਾਡਾ, ਇਹ ਨੀਂਹ ਪੱਥਰ ਇੱਕ ਬਹਾਨਾ ਹੈ। ਬਹਾਨਾ ਕੀ ਹੈ? ਅੱਜ ਮੀਡੀਆ ਆਇਆ, ਵੱਡੇ ਵੱਡੇ ਚੈਨਲ ਆਏ ਤੁਹਾਡੇ ਸਕੂਲ 'ਚ, ਲੋਕ ਆਏ, ਪਿੰਡਾਂ ਦੇ ਸਰਪੰਚ ਆਏ, MLA ਸਾਹਿਬ ਆਏ, ਡੀਸੀ ਸਾਹਿਬ ਆਏ, ਏਡੀਸੀ ਸਾਹਿਬ ਆਏ, ਸਾਰੇ ਆਏ। ਕੋਈ ਕਮੀ ਹੋਊਗੀ ਆ ਮੌਕੇ ਤੇ ਠੀਕ ਹੋ ਜੂਗੀ। ਪਹਿਲਾਂ ਕਦੀ ਕੋਈ ਜਾਂਦਾ ਹੀ ਨਹੀਂ ਸੀ ਸਕੂਲਾਂ 'ਚ। ਇਹ ਇੱਕ ਬਹਾਨਾ ਹੈ ਕਿ ਇੱਕ ਨੈਰੇਟਿਵ ਬਦਲੇ, ਛਵੀ ਬਦਲੇ ਸਰਕਾਰੀ ਸਕੂਲਾਂ ਦੀ। ਅਸਲੀ ਨੀਂਹ ਪੱਥਰ ਪਤਾ ਕੀ ਹੈ? ਅਸਲੀ ਕਾਮਯਾਬੀ ਜਦੋਂ ਦੋ ਚਾਰ ਤੇ ਹੋਊਗਾ, ਮੇਰਾ ਮੰਨਣਾ ਹੈ, ਮੈਂ ਰੱਬ 'ਚ ਯਕੀਨ ਕਰਦਾ, ਮੈਨੂੰ ਆਪਣੇ ਕਰਮ ਤੇ ਯਕੀਨ ਹੈ, ਸਾਡੇ ਸਾਰੇ ਟੀਚਰਸ ਦੇ ਕਰਮ ਤੇ ਯਕੀਨ ਹੈ, ਦੋ ਚਾਰ ਪੰਜ ਸਾਲਾਂ ਤੱਕ ਜਿਹੜੇ ਸਾਹਮਣੇ ਬੈਠੀਆਂ ਬੱਚੀਆਂ ਨੇ, ਇੱਧਰ ਬੈਠੇ ਬੱਚੇ ਨੇ, ਇਹਨਾਂ 'ਚ ਜਦੋਂ ਕੋਈ ਪੁਲਿਸ ਅਫਸਰ ਕਦੀ ਕਿਤੇ ਰਾਹ ਤੇ ਮਿਲੂਗਾ ਤੇ ਕਹੂਗਾ ਕਿ ਸਰ ਮੈਂ ਉਸ ਸਕੂਲ ਸੀਗਾ ਜਿੱਥੇ ਤੁਸੀਂ ਲੈਬ ਬਣਾਤੀ ਸੀ, ਇੱਥੋਂ ਕੋਈ ਬੱਚੀ ਵੱਡੀ ਸਾਇੰਟਿਸਟ ਬਣੇ, ਇੱਥੋਂ ਕੋਈ ਬੱਚੀ ਕਿਸੇ ਬੈਂਕ ਦੇ ਵਿੱਚ ਵੱਡੀ ਮੈਨੇਜਰ ਬਣੂਗੀ, ਕਮਰਸ ਪੜ੍ਹ ਕੇ ਸੀਏ ਬਣੂਗੀ, ਉਹ ਅਸਲੀ ਸਾਡੇ ਨਹੀਂ ਪਤਾ। ਪਰ ਕਿਉਂ ਇਹ ਸੁਪਨੇ ਨਹੀਂ ਦੇਖ ਸਕਦੇ? ਸਾਰੇ ਲੀਡਰਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਕਿਉਂ ਕਰ ਰਹੇ ਆ ਸਾਰੀ ਯੂਨੀਅਨਾਂ। ਕਿਸੇ ਨੂੰ ਤੁਸੀਂ ਠੀਕ ਹੈ, ਹੋ ਸਕਦਾ ਜੈਨੂਇਨ ਇਸ਼ੂ ਹੋ, ਕਿਸੇ ਨੂੰ ਨੌਕਰੀ ਚਾਹੀਦੀ ਹੈ, ਕੋਈ ਕਹਿੰਦਾ ਮੇਰੀ ਤਨਖਾਹ ਵਧਾ, ਠੀਕ ਹੈ ਜੀ, ਵਧਾ ਦਾਂਗੇ। ਪਰ ਸਿੱਖਿਆ ਮਹਿਕਮਾ ਸਿਰਫ ਟੀਚਰਾਂ ਦਾ ਨਹੀਂ, ਸਿੱਖਿਆ ਮਹਿਕਮਾ ਬੱਚਿਆਂ ਦਾ। ਸਾਡੀ ਹੋਂਦ ਬੱਚਿਆਂ ਕਰਕੇ ਹੈ। ਬੱਚਿਆਂ ਦੀ ਗੱਲ ਕਦੀ ਹੋਈ ਨਹੀਂ। ਮੈਂ ਹਰ ਸਾਲ ਆਂਕੜਾ ਦਿੰਦਾ ਕਿ ਇੰਨੇ ਬੱਚਿਆਂ ਨੇ ਸਾਡੇ ਜੇਈ ਕਲੀਅਰ ਕੀਤਾ। ਦੋ ਹਜ਼ਾਰ ਬਾਈ ਤੋਂ ਪਹਿਲਾਂ ਡਿਪਾਰਟਮੈਂਟ ਦੇ ਕੋਲ ਕੋਈ ਡਾਟਾ ਨਹੀਂ ਕਿ ਕਿੰਨੇ ਬੱਚਿਆਂ ਨੇ ਜੇਈ ਕਲੀਅਰ ਕੀਤਾ, ਕਦੀ ਮੇਨਟੇਨ ਹੀ ਨਹੀਂ ਕੀਤਾ ਗਿਆ। ਇਸ ਕਰਕੇ ਇਹ ਸਿੱਖਿਆ ਕ੍ਰਾਂਤੀ ਇੱਕ ਜਨੂਨ ਹੈ, ਇੱਕ ਮਿਸ਼ਨ ਹੈ, ਇੱਕ ਪਾਵਨ ਪਵਿੱਤਰ ਕੰਮ ਹੈ। ਜਦੋਂ ਤੱਕ ਉੜਦਾ ਪੰਜਾਬ ਸੀ ਤਾਂ ਕਦੀ ਕੋਈ ਨਹੀਂ ਬੋਲਦਾ ਸੀ, ਤੇ ਹੁਣ ਜਦੋਂ ਪੜ੍ਹਦਾ ਪੰਜਾਬ ਹੈ, ਸਭ ਨੂੰ ਤਕਲੀਫ ਹੈ। ਬੜੀ ਵੱਡੀ ਹਨੇਰੀ ਦੇ ਖਿਲਾਫ ਲੜਾਈ ਲੜ ਰਹੇ ਹਾਂ। ਸਿੱਖਿਆ ਮੰਤਰੀ ਬਣਨਾ ਸੌਖਾ ਨਹੀਂ, ਤੇ ਮੈਂ ਬੜੀ ਨਿਮਰਤਾ ਦੇ ਨਾਲ ਦੋਵੇਂ ਹੱਥ ਜੋੜ ਕੇ, ਦੇਖੋ ਮੀਡੀਆ ਵੀ ਹੈ, MLA ਸਾਹਿਬ ਵੀ ਬੈਠੇ, ਸਾਰੇ ਬੈਠੇ, ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੇ ਸਕੂਲ ਠੀਕ ਕਰਤੇ, ਨਹੀਂ, ਬਹੁਤ ਕੰਮ ਹੋਣਾ ਹਜੇ ਵੀ ਬਾਕੀ ਹੈ, ਪਰ ਤਿੰਨ ਸਾਲਾਂ 'ਚ ਕੰਮ ਬਹੁਤ ਹੋਇਆ ਹੈ। ਹਜੇ ਮੰਜ਼ਿਲ ਦੂਰ ਹੈ, ਉਸ ਮੰਜ਼ਿਲ ਤੱਕ ਜਾਣਾ ਹੈ ਆਪਾਂ, ਤੁਹਾਡੇ ਸਾਥ ਦੀ ਲੋੜ ਹੈ। ਜਿੱਥੇ ਕਮੀ ਹੈ ਦੱਸੋ, ਭੱਜਦੇ ਨਹੀਂ, ਉਹਨੂੰ ਠੀਕ ਕਰਾਂਗੇ। ਜਿੱਥੇ ਟੀਚਰ ਨਹੀਂ ਹੈ ਉੱਥੇ ਵੀ ਪਹੁੰਚਾਵਾਂਗੇ, ਹੋਰ ਟੀਚਰ ਭਰਤੀ ਕਰਾਂਗੇ, ਭੱਜਦੇ ਨਹੀਂ। ਪਰ ਜੋ ਕੰਮ ਪਿਛਲੇ ਤਿੰਨ ਸਾਲਾਂ 'ਚ ਹੋਇਆ, ਪੰਜ ਸੱਤ ਪਰਸੈਂਟ ਟੀਚਰ ਹੈ, ਉਹੀ ਪ੍ਰੈਸ ਨੋਟ ਭੇਜ ਦਿੰਦੇ ਆ, ਉਹੀ ਦੋ ਜਾਣੇ ਕਿਤੇ ਝੰਡੇ ਦਿਖਾਉਂਦੇ ਆ, ਉਹਨਾਂ ਦੀ ਖਬਰ ਤਾਂ ਲੱਗ ਜਾਂਦੀ ਹੈ। ਮੇਰੇ ਬਾਕੀ ਵੀ ਤਾਂ ਪਚਾਨਵੇਂ ਪਰਸੈਂਟ ਟੀਚਰਸ ਹੈ, ਉਹ ਵਿਚਾਰੇ ਬੱਚਿਆਂ ਨੂੰ ਕੋਲੋਂ, ਅਗਰ ਉਹਨਾਂ ਦੇ ਮਾਤਾ ਪਿਤਾ ਬਿਮਾਰ ਹੋ, ਦਵਾਈ ਵੀ ਲੈ ਕੇ ਦੇ ਦਿੰਦੇ ਆ ਕੋਲੋਂ, ਉਹਨਾਂ ਦੀ ਖਬਰ ਕਦੀ ਨਹੀਂ ਕੋਈ ਲਾਉਂਦਾ। ਹੁਣ ਇਹ ਉਹਨਾਂ ਦੀ ਵਾਰੀ ਹੈ, ਉਹ ਵੀ ਤਾਂ ਚੰਗੇ ਟੀਚਰਸ ਵੀ ਹੈ, ਉਹਨਾਂ ਦੀ ਵਾਰੀ ਹੈ। ਅਸੀਂ ਆਪਣੇ ਹਰ ਬੱਚੇ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹਾਂ। ਸਰਕਾਰ ਰੱਬ ਨੇ ਇਹ ਤਾਕਤ ਬਖਸ਼ੀ ਹੈ, ਰੱਬ ਨੇ ਕਲਮ ਬਖਸ਼ੀ ਹੈ, ਰੱਬ ਨੇ ਇਹ ਕੁਰਸੀ ਬਖਸ਼ੀ ਹੈ। ਤਾਂ ਇਹੀ ਗੁਰੂ ਸਾਹਿਬ ਦੀ ਇਹ ਪਾਮਾ, ਇਹ ਤੇ ਇਹ ਧਰਤੀ ਤਾਂ ਬਹੁਤ ਪਾਵਨ ਪਵਿੱਤਰ ਧਰਤੀ ਹੈ, ਸਾਹਿਬਜ਼ਾਦਿਆਂ ਦੀ ਧਰਤੀ ਹੈ। ਤਾਂ ਹੀ ਹੈ ਕਿ ਜੋ ਬੱਚ ਸੁਪਨੇ ਸਾਡੇ ਬੱਚੇ ਦੇਖ ਰਹੇ, ਸਰਕਾਰ ਉਹਨਾਂ ਦੇ ਲਈ ਸਪੋਰਟ ਬਣ ਸਕੇ, ਸਰਕਾਰ ਉਹਨਾਂ ਦੇ ਪਿੱਠ ਦੇ ਪਿੱਛੇ ਖੜੀ ਹੋ ਸਕੇ ਤੇ ਉਹ ਆਪਣੀ ਉਮੀਦਾਂ, ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕੇ। ਨਹੀਂ ਸਾਡੀ ਸਿੱਖਿਆ ਕ੍ਰਾਂਤੀ ਹੈ। ਸਾਰੇ ਪਿੰਡ ਵਾਸੀ ਤੁਸੀਂ ਆਏ, ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਤੇ ਤੁਹਾਨੂੰ ਵਾਅਦਾ ਦੇ ਕੇ ਜਾਂਦਾ ਕਿ ਜਿੰਨਾ ਕੰਮ ਹੋਇਆ ਅਜੇ ਸ਼ੁਰੂਆਤ ਹੈ ਹਜੇ, ਜਿਵੇਂ ਉਹ ਕਹਿੰਦੇ ਨਾ ਪਿਕਚਰ ਅਭੀ ਬਾਕੀ ਹੈ, ਹਜੇ ਸਕੂਲ ਨੂੰ ਹੋਰ ਸ਼ਾਨਦਾਰ ਕਰਨਾ ਹੈ। ਅਗਲੇ ਸਾਲ ਜਦੋਂ ਇਕੱਠੇ ਹੋਵਾਂਗੇ ਤੁਸੀਂ ਦੇਖੋਗੇ ਹੋਰ ਬਦਲਾਅ ਆਇਆ ਹੋਊਗਾ। ਤੇ ਆਪ ਸਭ ਦਾ ਦੁਬਾਰਾ ਮੀਡੀਆ ਦੇ ਸਾਥੀਆਂ ਦਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। Thank you.